ਹਜ਼ਾਰਾਂ ਹੀ ਲੋਕ ਰੋਜ਼ ਦੇ ਰੋਜ਼ REFUSE ਹੋ ਜਾਂਦੇ ਆ ਔਰ ਬਹੁਤ ਲੋਕ ਸਾਡੇ ਕੋਲ ਇਹ ਸਵਾਲ ਪੁੱਛਦੇ ਆ ਕਿ ਜਦੋਂ ਫਾਈਲ REFUSE ਹੋ ਜਾਂਦੀ ਆ, ਉਸ ਤੋਂ ਬਾਅਦ ਕੀ ਕੀਤਾ ਜਾਵੇ। ਬਹੁਤ ਲੋਕ ਤਾਂ ਕੀ ਕਰਦੇ ਆ ਕਿ ਆਪਣਾ ਦੁਬਾਰਾ ਦੁਬਾਰਾ ਫਾਈਲ ਜਿਹੜੀ ਹੈਗੀ ਆ ਰੀਅਪਲਾਈ ਕਰਦੇ ਰਹਿੰਦੇ ਆ ਜਾਂ ਫਿਰ ਏਜੰਟ ਹੀ ਚੇਂਜ ਕਰਦੇ ਰਹਿੰਦੇ ਆ। ਆਪਣੇ ਪੈਸੇ ਤੁਸੀਂ ਖਰਾਬ ਕਰਦੇ ਪਏ ਹੋ ਟੋਟਲੀ, ਕਿਉਂਕਿ ਜਿੰਨੀ ਦੇਰ ਤੱਕ ਤੁਹਾਨੂੰ ਪ੍ਰੋਪਰਲੀ ਨੌਲੇਜ ਨਹੀਂ ਨਾ ਹੈਗੀ ਕਿ REFUSE ਹੋਣ ਤੋਂ ਬਾਅਦ ਕਿਵੇਂ ਵੀਜ਼ਾ ਲੱਗ ਸਕਦਾ ਵਾ, ਓਨੀ ਦੇਰ ਤੱਕ ਤੁਸੀਂ ਹਰ ਏਜੰਟ ਦੇ ਕੋਲ ਪੈਸੇ ਖਰਾਬ ਕਰਵਾਉਂਦੇ ਹੀ ਰਹੋਗੇ। ਕਿਉਂਕਿ ਖੁਦ ਸੋਚੋ ਕਿ ਤੁਸੀਂ ਕਿਸੇ ਦੀ ਦੁਕਾਨ ਦੇ ਉੱਪਰ ਕੋਈ ਚੀਜ਼ ਲੈਣ ਲਈ ਗਏ ਹੋ ਤਾਂ ਕਿਹੜਾ ਦੁਕਾਨਦਾਰ ਚਾਹੂਗਾ ਕਿ ਇਹ ਗਾਹਕ ਉਹਦੇ ਕੋਲ ਮੁੜ ਕੇ ਜਾਵੇ? ਹਰ ਬੰਦੇ ਨੇ ਤੁਹਾਨੂੰ ਆਪਣੀ ਚੀਜ਼ ਵੇਚ ਕੇ ਹੀ ਰਹਿਣੀ ਹੁੰਦੀ ਆ। ਦਿਮਾਗ ਅਸੀਂ ਖੁਦ ਲਾਉਣਾ ਹੁੰਦਾ ਵਾ ਕਿ ਕਿਹੜੀ ਜਿਹੜੀ ਕਿਹੜਾ ਪ੍ਰੋਡਕਟ ਆ ਜਿਹੜਾ ਅਸੀਂ ਖੁਦ ਖਰੀਦੀਏ ਜੋ ਸਾਡੇ ਲਈ ਬੈਨੀਫੀਸ਼ੀਅਲ ਰਹੂਗਾ। ਸੋ ਦੇਖੋ, ਤੁਹਾਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈਗੀ ਆ। ਪਹਿਲੀ ਵਾਰ ਜਦੋਂ ਹਰ ਬੰਦਾ ਫਾਈਲ ਅਪਲਾਈ ਕਰਦਾ ਵਾ ਨਾ, ਤੇ ਹਰ ਬੰਦੇ ਨੂੰ ਮੈਂ ਇੱਕ ਹੀ ਸਲਾਹ ਦਿੰਦਾ ਵਾਂ ਕਿ ਭਾਵੇਂ ਤੁਸੀਂ ਫਰੈਸ਼ ਹੋ, ਭਾਵੇਂ ਤੁਹਾਡੇ ਕੋਲ ਪੁਰਾਣੇ ਫੰਡ ਨਹੀਂ ਹੈਗੇ, ਭਾਵੇਂ ਤੁਹਾਡੇ ਕੋਲ ਟਰੈਵਲ ਹਿਸਟਰੀ ਨਹੀਂ ਹੈਗੀ, ਭਾਵੇਂ ਤੁਹਾਡੇ ਕੋਲ ਸਪਾਂਸਰ ਨਹੀਂ ਹੈਗੀ, ਫਿਰ ਵੀ ਤੁਸੀਂ ਆਪਣੇ ਕੋਲੋਂ ਜਿੰਨੇ ਵੀ ਵਧੀਆ ਤੋਂ ਵਧੀਆ ਡਾਕੂਮੈਂਟ ਵਿੱਚ ਐਡ ਕਰ ਸਕਦੇ ਹੋ, ਵਧੀਆ ਢੰਗ ਦੇ ਨਾਲ ਇੱਕ ਸਟੋਰੀ ਕ੍ਰੀਏਟ ਕਰ ਸਕਦੇ ਹੋ, ਵਧੀਆ ਇੱਕ ਟਰੈਵਲ ਪਲਾਨ ਵਿੱਚ ਬਣਾ ਕੇ ਐਡ ਕਰ ਸਕਦੇ ਹੋ, ਉਹ ਸਭ ਕੁਝ ਕਰੋ ਔਰ ਇੱਕ ਚੰਗੇ ਕੰਸਲਟੈਂਟ ਦੇ ਕੋਲੋਂ ਫਾਈਲ ਅਪਲਾਈ ਕਰਵਾਓ। ਅਗਰ ਪਹਿਲੀ ਵਾਰ ਦੇ ਵਿੱਚ ਤੁਹਾਨੂੰ ਵੀਜ਼ਾ ਮਿਲਦਾ ਹੋਇਆ, ਅਗਰ ਤੁਹਾਡੀ ਕਿਸਮਤ ਦੇ ਵਿੱਚ ਹੋਇਆ ਨਾ, ਤਾਂ ਪਹਿਲੀ ਵਾਰ ਦੇ ਵਿੱਚ ਵੀਜ਼ਾ ਲੱਗ ਜਾਣਾ ਵਾ। ਪਰ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਪਹਿਲੀ ਵਾਰ ਦੇ ਵਿੱਚ ਵੀਜ਼ਾ ਨਹੀਂ ਨਾ ਲੱਗਦਾ, ਫਿਰ ਸੈਕਿੰਡ ਟਾਈਮ ਮੈਂ ਉਹਨੂੰ ਕਹਿੰਦਾ ਵਾਂ ਕਿ ਤੁਹਾਨੂੰ ਹੁਣ ਸਟਰਗਲ ਕਰਨੀ ਹੀ ਪਏਗੀ। ਕਿਉਂਕਿ ਦੇਖੋ, ਹਰ ਬੰਦਾ ਚਾਹੁੰਦਾ ਵਾ ਕਿ ਉਹਨੂੰ ਸਟਰਗਲ ਨਾ ਕਰਨੀ ਪਵੇ, ਛੇ ਸੱਤ ਮਹੀਨੇ ਨਾ ਲਾਉਣੇ ਪੈਣ, ਪੈਸੇ ਨਾ ਖਰਚਣੇ ਪੈਣ, ਸਮਾਂ ਖਰਾਬ ਨਾ ਕਰਨਾ ਪਵੇ। ਇਸ ਕਾਰਨ ਕਰਕੇ ਹਰ ਬੰਦਾ ਕੀ ਚਾਹੁੰਦਾ ਵਾ ਕਿ ਕਿਸੇ ਵੀ ਤਰ੍ਹਾਂ ਆਪਾਂ ਬਸ ਪੈਸੇ ਦਈਏ ਔਰ ਫਾਈਲ ਲੱਗ ਜੇ। ਬਹੁਤ ਲੋਕ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਵੀ ਦੇ ਦਿੰਦੇ ਆ ਕਿ ਸ਼ਾਇਦ ਉਹਨਾਂ ਨੂੰ ਸੌਖੇ ਢੰਗ ਦੇ ਨਾਲ ਵੀਜ਼ਾ ਮਿਲ ਜਾਊਗਾ, ਪਰ ਇਦਾਂ ਕਦੀ ਨਹੀਂ ਹੁੰਦਾ। ਭਾਵੇਂ ਜੇ ਤੁਹਾਡਾ ਵੀਜ਼ਾ ਤੁਹਾਨੂੰ ਕੋਈ ਪੰਦਰਾਂ ਵੀਹ ਲੱਖ ਰੁਪਏ ਦੇ ਵਿੱਚ ਵੇਚਦਾ ਪਿਆ ਵਾ, ਭਾਵੇਂ ਵੀਹ ਪੱਚੀ ਹਜ਼ਾਰ ਰੁਪਏ ਦੇ ਵਿੱਚ ਵੇਚਦਾ ਪਿਆ ਵਾ, ਫਾਈਲ ਤੁਹਾਡੀ ਸੇਮ ਹੀ ਹੁੰਦੀ ਆ। ਕਿਉਂਕਿ ਤੁਸੀਂ ਖੁਦ ਸੋਚ ਕੇ ਦੇਖੋ, ਜਦੋਂ ਤੁਸੀਂ ਕਿਸੇ ਵੀ ਕੰਟਰੀ ਦੀ ਫਾਈਲ ਅਪਲਾਈ ਕਰਦੇ ਹੋ ਤਾਂ ਉਹਦੀ ਇੱਕ ਅਫੀਸ਼ੀਅਲ ਵੈਬਸਾਈਟ ਹੁੰਦੀ ਆ, ਉਹਦੇ ਉੱਪਰ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਅਪਲੋਡ ਕਰਕੇ ਤੁਹਾਡੀ ਫਾਈਲ ਲੌਗਇਨ ਕਰ ਦਿੱਤੀ ਜਾਂਦੀ ਆ। ਕਈ ਕੰਟਰੀਆਂ ਦੇ ਵਿੱਚ ਜਾ ਕੇ ਬਾਇਓਮੈਟ੍ਰਿਕ ਦੇਣੇ ਪੈਂਦੇ ਆ ਔਰ ਕਈ ਕੰਟਰੀਆਂ ਦੀ ਜਿੱਦਾਂ ਈ ਵੀਜ਼ੇ ਮਿਲਦੇ ਆ ਤੇ ਆਨਲਾਈਨ ਫਾਈਲ ਸਬਮਿਟ ਹੋ ਜਾਂਦੀ ਆ। ਇਹਦੇ ਵਿੱਚ ਕਿਤੇ ਵੀ ਕੋਈ ਖਰਚੇ ਵਾਲਾ ਕੰਮ ਹੁੰਦਾ ਹੀ ਨਹੀਂ। ਸੋ ਅਗਰ ਤੁਹਾਡੀ ਫਾਈਲ ਦੇਖੋ ਆਪਣਾ ਤੁਸੀਂ ਪਹਿਲੀ ਗੱਲ ਅਪਲਾਈ ਕਰਨੀ ਆ ਤਾਂ ਪੈਸੇ ਵੱਲ ਨਾ ਜਾਓ, ਭਾਵੇਂ ਰਿਫਿਊਜ਼ਲ ਵੀ ਆ ਗਈ ਆ ਫੇਰ ਵੀ ਪੈਸੇ ਦੇ ਨਾਲ ਵੀਜ਼ਾ ਨਹੀਂ ਤੁਹਾਨੂੰ ਮਿਲਣ ਲੱਗਾ, ਕੋਈ ਸੈਟਿੰਗ ਜੁਗਾੜ ਨਹੀਂ ਇਹਦੇ ਵਿੱਚ ਕਿਤੇ ਵੀ ਹੁੰਦਾ। ਔਰ ਦੂਜੀ ਗੱਲ, ਅਗਰ ਤੁਹਾਡੀ ਫਾਈਲ REFUSE ਹੋ ਜਾਂਦੀ ਆ ਤਾਂ ਉਹਦੇ ਵਿੱਚ ਦੂਜੀ ਵਾਰੀ ਤੁਹਾਨੂੰ ਸਟਰਗਲ ਕਰਨੀ ਹੀ ਪੈਂਦੀ ਆ ਅਗਰ ਸੇਮ ਦੇਸ਼ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਵਾ। ਵੈਸੇ ਤਾਂ ਬਹੁਤ ਲੋਕ ਸਾਨੂੰ ਇਹ ਕਹਿੰਦੇ ਆ ਕਿ ਚਲੋ ਸਾਡੀ ਜੇ ਕੈਨੇਡਾ ਤੋਂ ਫਾਈਲ REFUSE ਹੋ ਗਈ ਤਾਂ ਆਸਟ੍ਰੇਲੀਆ ਦੀ ਲਾ ਦਿਓ। ਇਹ ਚੀਜ਼ ਤੁਸੀਂ ਕਰ ਸਕਦੇ ਹੋ ਕਿ ਅਗਰ ਜਿਹੜੀ ਕੰਟਰੀ ਦਾ REFUSE ਹੋਏ ਹੋ ਤਾਂ ਦੂਜੇ ਦੇਸ਼ ਦੇ ਵਿੱਚ ਤੁਸੀਂ ਫਾਈਲ ਜਿਹੜੀ ਹੈਗੀ ਲਗਾ ਸਕਦੇ ਹੋ। ਔਰ ਕਈ ਦੇਸ਼ ਐਸੇ ਹੁੰਦੇ ਆ ਜੋ ਆਪਸ ਦੇ ਵਿੱਚ ਡਾਟਾ ਐਕਸਚੇਂਜ ਨਹੀਂ ਕਰਦੇ, ਸੋ ਤੁਹਾਨੂੰ ਦੂਜੇ ਦੇਸ਼ ਦੇ ਵਿੱਚ ਪਹਿਲੀ ਰਿਫਿਊਜ਼ਲ ਨੂੰ ਦੱਸਣ ਦੀ ਕੋਈ ਲੋੜ ਹੀ ਨਹੀਂ ਹੁੰਦੀ। ਪਰ ਫਿਰ ਵੀ ਮੈਂ ਹਰ ਬੰਦੇ ਨੂੰ ਕਹਿੰਦਾ ਵਾਂ ਕਿ ਆਪਣੀ ਕਿਸਮਤ ਸਿਰਫ ਇੱਕ ਵਾਰ ਹੀ ਅਜਮਾਓ। ਅਗਰ ਤੁਹਾਡੀ ਕਿਸਮਤ ਚੱਲਣੀ ਹੋਈ ਪਹਿਲੀ ਵਾਰੀ ਚੱਲ ਜੂਗੀ, ਔਰ ਅਗਰ ਨਾ ਚੱਲੀ ਤਾਂ ਦੂਜੀ ਵਾਰ ਦੇ ਵਿੱਚ ਆਪਣੇ ਉੱਪਰ ਇਨਵੈਸਟਮੈਂਟ ਕਰੋ। ਜਿਹੜੇ ਪੈਸੇ ਕਿਸੇ ਕੰਸਲਟੈਂਟ ਨੂੰ ਕਮਾਉਣੇ ਆ ਉਹ ਪੈਸੇ ਆਪਣੇ ਉੱਪਰ ਲਗਾਓ। ਉਹ ਕਿੱਦਾਂ?
ਦੇਖੋ, ਛੇ ਮਹੀਨੇ ਤੁਹਾਨੂੰ ਵੇਟ ਕਰਨੀ ਹੀ ਪਊਗੀ। ਉਹ ਜਿਹੜੇ ਛੇ ਮਹੀਨੇ ਵੇਟ ਕਰਨੀ ਆ, ਇਹ ਮਤ ਸੋਚੋ ਕਿ ਸਿਰਫ ਛੇ ਮਹੀਨੇ ਵੇਟ ਕਰੋਗੇ ਔਰ ਦੁਬਾਰਾ ਤੋਂ ਸੇਮ ਹੀ ਡਾਕੂਮੈਂਟ ਦੇ ਉੱਪਰ ਥੋੜੇ ਜਿਹੇ ਫੰਡ ਵਧਾ ਕੇ, ਥੋੜੇ ਜਿਹੇ ਇੱਕ ਅੱਧਾ ਡਾਕੂਮੈਂਟ ਵਿੱਚ ਐਡ ਕਰਕੇ ਫਾਈਲ ਅਪਲਾਈ ਕਰੋਗੇ ਤੇ ਵੀਜ਼ਾ ਮਿਲ ਜੂਗਾ। ਬਹੁਤ ਲੋਕ ਇਹੀ ਗਲਤੀ ਕਰਦੇ ਆ ਕਿ ਛੇ ਮਹੀਨੇ ਵੇਟ ਕਰਨ ਤੋਂ ਬਾਅਦ ਜਾਂ ਸਾਲ ਮਹੀਨੇ ਵੇਟ ਕਰ ਲੈਂਦੇ ਆ ਔਰ ਇਹ ਸੋਚਦੇ ਆ ਕਿ ਸ਼ਾਇਦ ਗੈਪ ਪਾਤਾ, ਹੁਣ ਤਾਂ ਐਮਬੈਸੀ ਨੂੰ ਚੇਤਾ ਭੁੱਲ ਜਾਣਾ ਵਾ, ਹੁਣ ਆਪਾਂ ਫਾਈਲ ਲਾਵਾਂਗੇ ਤੇ ਹੁਣ ਸਾਨੂੰ ਵੀਜ਼ਾ ਮਿਲ ਜੂਗਾ। ਵੀਜ਼ਾ ਜ਼ਰੂਰ ਮਿਲ ਸਕਦਾ ਵਾ ਛੇ ਮਹੀਨੇ ਸਾਲ ਬਾਅਦ, ਪਰ ਉਹ ਵੀਜ਼ਾ ਤਾਂ ਮਿਲ ਸਕਦਾ ਵਾ ਅਗਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਚੇਂਜਸ ਹੋਈਆਂ ਹੋਣਗੀਆਂ, ਨਾ ਕਿ ਅਗਰ ਤੁਸੀਂ ਏਜੰਟ ਚੇਂਜ ਕਰ ਲਿਆ, ਇਹ ਸੋਚੋਗੇ ਕਿ ਆ ਦੂਜੇ ਏਜੰਟ ਨੇ ਪਤਾ ਨਹੀਂ ਕਿਹੜਾ ਜਾਦੂ ਕਰ ਦੇਣਾ ਵਾ, ਕਿਹੜੀ ਸੈਟਿੰਗ ਕਰ ਦੇਣੀ ਹੈ ਕਿ ਉਹਨੇ ਤੁਹਾਨੂੰ ਵੀਜ਼ਾ ਲੈ ਦੇਣਾ ਵਾ। ਭਾਵੇਂ ਤੁਸੀਂ ਮੇਰੇ ਕੋਲ ਵੀ ਇਹ ਸੋਚ ਕੇ ਆਉਂਦੇ ਪਏ ਹੋ ਨਾ ਕਿ ਪਹਿਲਾਂ ਸਾਡੇ ਏਜੰਟ ਨੇ ਫਾਈਲ REFUSE ਕਰਤੀ ਸੀ, ਹੁਣ ਮੇਰੇ ਕੋਲ ਫਾਈਲ ਲਿਆਓਗੇ ਮੇਰੀਆਂ ਵੀਡੀਓ ਦੇਖ ਕੇ ਤੇ ਮੈਂ ਤੁਹਾਨੂੰ ਵੀਜ਼ਾ ਲੈ ਦੂੰਗਾ, ਇਹ ਵੀ ਝੂਠ ਆ। ਇਦਾਂ ਬਿਲਕੁਲ ਨਹੀਂ ਹੋ ਸਕਦਾ। ਇੱਕ ਪ੍ਰੋਸੀਜਰ ਹੁੰਦਾ ਵਾ ਕਿਸੇ ਵੀ ਕੰਮ ਨੂੰ ਕਰਨ ਦਾ, ਇੱਕ ਸਿੰਪਲ ਪ੍ਰੋਸੈਸ ਹੁੰਦਾ ਵਾ ਜੋ ਕਿ ਬਹੁਤ ਲੋਕਾਂ ਨੂੰ ਇਸ ਬਾਰੇ ਨੌਲੇਜ ਹੀ ਨਹੀਂ ਹੁੰਦੀ। ਸੋ ਆਪਣੀਆਂ ਵੀਡੀਓਜ਼ ਦੇ ਰਾਹੀਂ ਇਹਨਾਂ ਚੀਜ਼ਾਂ ਬਾਰੇ ਮੈਂ ਲੋਕਾਂ ਨੂੰ ਆਪਣਾ ਅਵੇਅਰ ਕਰਦਾ ਵਾਂ ਕਿ ਦੇਖੋ, ਅਗਰ ਤੁਹਾਡੀ ਫਾਈਲ REFUSE ਹੋ ਜਾਂਦੀ ਆ ਨਾ, ਤਾਂ ਕੱਲਾ ਗੈਪ ਪਾ ਕੇ ਜਾਂ ਕੱਲੇ ਵੱਧ ਫੰਡ ਪਾ ਕੇ ਕੁਝ ਨਹੀਂ ਮਿਲਣ ਲੱਗਾ। ਪ੍ਰੋਪਰਲੀ ਤੁਸੀਂ ਜਦੋਂ REFUSE ਹੋ ਜਾਂਦੇ ਹੋ ਤਾਂ ਪ੍ਰੋਪਰਲੀ ਇੱਕ ਸਿਸਟਮ ਬਣਾਓ, ਪ੍ਰੋਪਰ ਆਪਣਾ ਇੱਕ ਪੇਜ ਲਿਖੋ ਜਿਹਦੇ ਉੱਪਰ ਲਿਖੋ ਕਿ ਆਪਣਾ ਕੀ ਕੁਝ ਐਸਾ ਤੁਸੀਂ ਛੇ ਮਹੀਨਿਆਂ ਦੇ ਵਿੱਚ ਚੇਂਜ ਕਰੋਗੇ ਜਿਹਦੇ ਨਾਲ ਛੇ ਮਹੀਨੇ ਬਾਅਦ ਜਦੋਂ ਤੁਸੀਂ ਵੀਜ਼ਾ ਆਫੀਸਰ ਦੇ ਸਾਹਮਣੇ ਫਿਰ ਤੋਂ ਫਾਈਲ ਰੀਅਪਲਾਈ ਕਰੋ ਤਾਂ ਉਹ ਉਹ ਚੀਜ਼ਾਂ ਦੇਖ ਕੇ ਤੁਹਾਨੂੰ ਵੀਜ਼ਾ ਦੇ ਦੇਣ। ਹੁਣ ਦੇਖੋ, ਤੁਸੀਂ ਕੀ ਕਰੋ ਕਿ ਤੁਸੀਂ ਜਿੱਦਣ REFUSE ਹੋ ਜਾਂਦੇ ਹੋ ਉਹ ਤੋਂ ਬਾਅਦ ਇੱਕ ਚੀਜ਼ ਸੋਚ ਲਓ ਕਿ ਆਪਣਾ ਛੇ ਮਹੀਨੇ ਬਾਅਦ ਬਿਜ਼ਨਸ ਦਿਖਾਉਣਾ ਵਾ ਜਾਂ ਜੋਬ ਦਿਖਾਉਣੀ ਆ। ਹੁਣ ਬਹੁਤ ਲੋਕਾਂ ਦੇ ਕੋਲ ਨਾ ਨੌਕਰੀ ਹੁੰਦੀ ਆ ਨਾ ਬਿਜ਼ਨਸ ਹੁੰਦਾ, ਪਰ ਫਿਰ ਵੀ ਮੈਂ ਤੁਹਾਨੂੰ ਇੱਕ ਸ਼ਾਰਟਕਟ ਤਰੀਕਾ, ਇੱਕ ਸਮਾਰਟ ਵੇ ਦੱਸਦਾ ਵਾਂ। ਤੁਸੀਂ ਕਿਸੇ ਵੀ ਢੰਗ ਦੇ ਨਾਲ ਆਪਣਾ ਸੀ ਆਪਣੇ ਸੀਏ ਇੱਕ ਹਾਇਰ ਕਰੋ, ਸੀਏ ਦੇ ਕੋਲ ਜਾਓ ਔਰ ਉਹਨੂੰ ਕਹਿ ਕੇ ਆਪਣਾ ਕੋਈ ਵੀ ਬਿਜ਼ਨਸ ਵਗੈਰਾ ਰਜਿਸਟਰ ਕਰੋ। ਬਿਜ਼ਨਸ ਵਗੈਰਾ ਜਦੋਂ ਤੁਸੀਂ ਰਜਿਸਟਰ ਕੀਤਾ ਹੋਇਆ ਨਾ, ਤਾਂ ਉਸ ਬਿਜ਼ਨਸ ਦਾ ਟ੍ਰੇਡਮਾਰਕ, ਉਸ ਬਿਜ਼ਨਸ ਦਾ ਰਜਿਸਟ੍ਰੇਸ਼ਨ ਫਾਰਮ, ਜਿੱਦਾਂ ਐਮਐਸਐਮਈ ਸਰਟੀਫਿਕੇਟ ਵਗੈਰਾ ਹੁੰਦਾ ਵਾ, ਇਹ ਹੋ ਗਿਆ, ਉਸ ਬਿਜ਼ਨਸ ਦੇ F and B document, letter pad, visiting card, bill book, ਇਹੋ ਜਿਹੇ ਡਾਕੂਮੈਂਟ ਕ੍ਰੀਏਟ ਕਰੋ। ਤੁਹਾਡਾ ਟੋਟਲ ਚਾਰ ਪੰਜ ਹਜ਼ਾਰ ਰੁਪਏ ਦਾ ਖਰਚਾ ਵੀ ਨਹੀਂ ਲੱਗਣਾ ਔਰ ਇਹ ਸਾਰੇ ਡਾਕੂਮੈਂਟ ਬਣ ਜਾਣਗੇ। ਹੁਣ REFUSE ਹੋਣ ਤੋਂ ਬਾਅਦ ਇੰਸਟੈਂਟਲੀ ਮੈਂ ਤੁਹਾਨੂੰ ਇਹ ਚੀਜ਼ਾਂ ਕਹਿ ਰਿਹਾ ਵਾਂ ਕਿ ਕਰੋ, ਜਿੰਨੀ ਜਲਦੀ ਤੋਂ ਜਲਦੀ ਇਹ ਚੀਜ਼ਾਂ ਕੀਤੀਆਂ ਹੋਣਗੀਆਂ ਨਾ, ਓਨਾ ਹੀ ਵਧੀਆ ਵਾ, ਕਿਉਂਕਿ ਜਦੋਂ ਤੁਸੀਂ ਛੇ ਮਹੀਨੇ ਬਾਅਦ ਫਾਈਲ ਅਪਲਾਈ ਕਰੋਗੇ ਉਦੋਂ ਤੱਕ ਇਹ ਸਾਰੇ ਡਾਕੂਮੈਂਟ ਛੇ ਮਹੀਨੇ ਪੁਰਾਣੇ ਹੋ ਚੁੱਕੇ ਹੋਣਗੇ। ਇਹ ਤੁਸੀਂ ਡਾਕੂਮੈਂਟ ਅਗਰ ਨਵੇਂ ਬਣਾ ਕੇ ਨਾਲ ਹੀ ਸਿੱਧੇ ਲਾ ਦੋਗੇ ਤੇ ਖੁਦ ਸੋਚੋ ਕਿ ਐਮਬੈਸੀ ਨੂੰ ਤਾਂ ਪਤਾ ਲੱਗ ਹੀ ਜਾਣਾ ਵਾ ਕਿ ਇਹਨੇ ਫਾਈਲ ਲਾਉਣੀ ਸੀ ਤਾਂ ਕਰਕੇ ਡਾਕੂਮੈਂਟ ਬਣਾਏ ਆ। ਇਸ ਕਰਕੇ ਇਹ ਡਾਕੂਮੈਂਟ ਤੁਸੀਂ ਬਿਜ਼ਨਸ ਦੇ ਕ੍ਰੀਏਟ ਕਰ ਲਏ। ਹੁਣ ਆਪਣੀ ਫਰਮ ਦੇ ਨਾਮ ਦੇ ਉੱਪਰ ਕਰੰਟ ਅਕਾਊਂਟ ਖੋਲ ਲਓ। ਸੇਵਿੰਗ ਅਕਾਊਂਟ ਤਾਂ ਹਰ ਇੱਕ ਦੇ ਕੋਲ ਚਲੋ ਹੁੰਦਾ ਹੀ ਆ। ਉਹ ਜਿਹੜਾ ਕਰੰਟ ਅਕਾਊਂਟ ਆ, ਸਪੋਜ਼ ਕਰੋ ਤੁਹਾਡਾ ਇਲੈਕਟ੍ਰੋਨਿਕਸ ਦਾ ਕੰਮ ਆ, ਕੱਪੜੇ ਦਾ ਕੰਮ ਆ, ਗਰੋਸਰੀ ਦਾ ਕੰਮ ਆ। ਹੁਣ ਇਹ ਕੰਮਾਂ ਦੇ ਵਿੱਚ ਆਮ ਤੌਰ ਤੇ ਡੇਲੀ ਦੇ ਵਿੱਚ ਜਿੰਨੀ ਜਿੰਨੀ ਅਮਾਉਂਟ ਆਉਂਦੀ ਹੈ, ਜਿਹੜਾ ਕਸਟਮਰ ਕੋਈ ਚੀਜ਼ ਖਾਣ, ਜਿੱਦਾਂ ਸਮਝ ਲਓ ਕਿ ਕੋਈ ਵੀ ਬੰਦਾ ਕਿਸੇ ਇਲੈਕਟ੍ਰੋਨਿਕ ਦੀ ਦੁਕਾਨ ਤੋਂ ਜਾ ਕੇ ਕੋਈ ਟੀਵੀ ਖਰੀਦੂਗਾ, ਫਰਿੱਜ ਹੀ ਖਰੀਦੂਗਾ, ਮੋਬਾਈਲ ਹੀ ਖਰੀਦੂਗਾ, ਇਦਾਂ ਦੀ ਚੀਜ਼ਾਂ ਖਰੀਦੂਗਾ ਨਾ, ਮਤਲਬ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਰੁਪਇਆ ਕਸਟਮਰ ਖਰਚ ਕੇ ਹੀ ਜਾਂਦਾ ਵਾ ਇਹਨਾਂ ਦੀ ਦੁਕਾਨਾਂ ਦੇ ਉੱਪਰ। ਸਪੋਜ਼ ਕਰੋ ਕਿ ਤੁਸੀਂ ਆਪਣਾ ਇਲੈਕਟ੍ਰੋਨਿਕਸ ਦਾ ਕੰਮ ਖੋਲ ਲਿਆ, ਮਤਲਬ ਆਪਣੀ ਡਾਕੂਮੈਂਟ ਸਾਰੀ ਉਹਦੇ ਰਜਿਸਟਰ ਕਰ ਲਏ, ਕਰੰਟ ਅਕਾਊਂਟ ਉਹਦੇ ਨਾਮ ਤੇ ਖੋਲ ਲਿਆ। ਹੁਣ ਤੁਹਾਡੇ ਅਕਾਊਂਟ ਦੇ ਵਿੱਚ ਰੋਜ਼ ਦੇ ਰੋਜ਼ ਕੋਈ ਪੰਜ ਹਜ਼ਾਰ ਦੀ, ਦਸ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ ਟ੍ਰਾਂਜੈਕਸ਼ਨ ਜ਼ਰੂਰ ਹੋਈ ਹੋਵੇ।
ਉਹ ਟ੍ਰਾਂਜੈਕਸ਼ਨ ਤੁਹਾਡੀਆਂ ਪੂਰੇ ਮਹੀਨੇ ਦੇ ਮਹੀਨੇ ਹੁੰਦੀਆਂ ਰਹਿਣ। ਉਸ ਖਾਤੇ ਦੇ ਵਿੱਚੋਂ ਹਰ ਇੱਕ ਤਰੀਕ ਨੂੰ ਇਹ ਟ੍ਰਾਂਜੈਕਸ਼ਨ ਤਾਂ ਤੁਹਾਡੀਆਂ ਹੋ ਹੀ ਰਹੀਆਂ ਹੋਣੀਆਂ ਵਾ। ਦੂਜੇ ਨੰਬਰ ਦੇ ਉੱਪਰ ਆਪਣੇ ਖਾਤੇ ਦੇ ਵਿੱਚੋਂ ਹਰ ਮਹੀਨੇ ਦੀ ਇੱਕ ਤਰੀਕ ਨੂੰ ਤੁਸੀਂ ਕੀ ਕਰਨਾ ਵਾ ਕਿ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਰੁਪਏ ਦੀ ਅਮਾਉਂਟ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਰੱਖ ਦੇਣੀ ਆ। ਤੁਸੀਂ ਇਹ ਜਿਹੜੀ ਅਮਾਉਂਟ ਮਿੱਥਣੀ ਆ ਨਾ, ਇਹ ਆਪਣੀ I T R ਦੇ ਅਕੋਰਡਿੰਗਲੀ ਮਿੱਥਣੀ ਆ। ਹੁਣ ਸਪੋਜ਼ ਕਰੋ ਕਿ ਤੁਹਾਡੀ ਇਨਕਮ ਪੰਜ ਲੱਖ ਜਾਂ ਛੇ ਲੱਖ ਰੁਪਇਆ ਤੁਸੀਂ I T R ਦੇ ਵਿੱਚ ਮੈਂਸ਼ਨ ਕੀਤੀ ਹੋਈ ਆ ਕਿ ਮੇਰੀ ਸਾਲਾਨਾ ਜਿਹੜੀ ਇਨਕਮ ਹੈਗੀ ਆ, ਕਮਾਈ ਹੈਗੀ ਆ, ਉਹ ਹੈਗੀ ਆ ਛੇ ਲੱਖ ਰੁਪਇਆ ਪੂਰੇ ਸਾਲ ਦੀ। ਸੋ ਤੁਸੀਂ ਛੇ ਲੱਖ ਰੁਪਏ ਨੂੰ ਬਾਰਾਂ ਦੇ ਨਾਲ ਡਿਵਾਈਡ ਕਰ ਲੈਣਾ। ਸਪੋਜ਼ ਕਰੋ ਕਿ ਛੇ ਲੱਖ ਰੁਪਏ ਨੂੰ ਬਾਰਾਂ ਨਾਲ ਡਿਵਾਈਡ ਕਰਕੇ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਰੁਪਏ ਅਮਾਉਂਟ ਨਿਕਲੀ। ਐਸਟੀਮੇਟ ਦੱਸ ਰਿਹਾ ਹਾਂ ਤੁਹਾਨੂੰ, ਇੱਕ ਐਗਜ਼ਾਮਪਲ ਦੇ ਰਿਹਾ ਵਾਂ। ਜੋ ਵੀ ਅਮਾਉਂਟ ਨਿਕਲਦੀ ਆ, ਉਹ ਡਿਵਾਈਡ ਕਰਨ ਤੋਂ ਬਾਅਦ ਜੋ ਅਮਾਉਂਟ ਨਿਕਲਦੀ ਆ ਨਾ, ਸਮਝ ਲਓ ਕਿ ਉਹ ਤੁਹਾਡੀ ਮਹੀਨੇ ਦੀ ਕਮਾਈ ਆ। ਤੁਸੀਂ I T R ਦੇ ਵਿੱਚ ਆਪਣੇ ਸਾਲ ਦੀ ਕਮਾਈ ਦੱਸੀ ਹੁੰਦੀ ਆ। ਸੋ ਉਹ ਸਾਲ ਦੀ ਕਮਾਈ ਦੇ ਹਿਸਾਬ ਨਾਲ ਜਿੰਨੀ ਵੀ ਤੁਹਾਡੀ ਮਹੀਨੇ ਦੀ ਕਮਾਈ ਨਿਕਲਦੀ ਆ, ਉਹ ਤੁਸੀਂ ਕਰੰਟ ਅਕਾਊਂਟ ਦੇ ਵਿੱਚੋਂ ਕਮਾਈ ਕੱਢ ਕੇ ਹਰ ਮਹੀਨੇ ਦੀ ਇੱਕ ਤਰੀਕ ਨੂੰ ਆਪਣੇ ਸੇਵਿੰਗ ਖਾਤੇ ਦੇ ਵਿੱਚ ਸੁੱਟੋ। ਸੇਵਿੰਗ ਅਕਾਊਂਟ ਦੇ ਵਿੱਚ ਸੇਵਿੰਗ ਅਕਾਊਂਟ ਦੇ ਵਿੱਚ ਜਦੋਂ ਤੁਸੀਂ ਉਹ ਅਕਾਊਂਟ ਸ਼ੇਅਰ ਕਰ ਦੋਗੇ, ਤਾਂ ਉਸ ਸੇਵਿੰਗ ਅਕਾਊਂਟ ਦੇ ਵਿੱਚੋਂ ਥੋੜੇ ਬਹੁਤ ਪੈਸੇ ਤੁਸੀਂ ਖਰਚਦੇ ਰਹੋ, ਜਿਵੇਂ ਕਿ ਤੇਲ, ਆਪਣਾ ਤੇਲ ਭਰਵਾ ਲਿਆ ਗੱਡੀ ਦੇ ਵਿੱਚ ਜਾਂ ਗਰੋਸਰੀ ਖਰੀਦ ਲਈ, ਕੋਈ ਐਸੇ ਛੋਟੇ ਮੋਟੇ ਜਿਹੜੇ ਆਪਣੇ ਘਰ ਦੇ ਕੰਮ ਕੀਤੇ, ਉੱਤੇ ਖਰਚਾ ਕਰ ਲਿਆ। ਪਰ ਇਹ ਨਹੀਂ ਕਿ ਪੰਜਾਹ ਦਾ ਪੰਜਾਹ ਹਜ਼ਾਰ ਹੀ ਖਰਚ ਲੈਣਾ ਵਾ। ਉਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਸਪੋਜ਼ ਕਰੋ ਜੇ ਤੁਸੀਂ ਪੰਜਾਹ ਹਜ਼ਾਰ ਪਵਾਇਆ, ਤਾਂ ਉਹਦੇ ਵਿੱਚੋਂ ਤੀਹ ਹਜ਼ਾਰ ਪੈਂਤੀ ਹਜ਼ਾਰ ਰੁਪਏ ਖਰਚੋ, ਦਸ ਪੰਦਰਾਂ ਵੀਹ ਹਜ਼ਾਰ ਰੁਪਏ ਵਿੱਚੇ ਪਿਆ ਰਹਿਣ ਦਿਓ, ਠੀਕ ਆ। ਦੂਜੇ ਨੰਬਰ ਦੇ ਉੱਪਰ ਤੁਸੀਂ ਆਪਣਾ ਇਹ ਵੀ ਚੀਜ਼ ਕਰ ਲਈ। ਤੀਜੇ ਨੰਬਰ ਦੇ ਉੱਪਰ ਉਹ ਜਿਹੜਾ ਕਰੰਟ ਅਕਾਊਂਟ ਆ ਨਾ, ਉਹਦੇ ਵਿੱਚੋਂ ਇੱਕ ਵੱਡੀ ਅਮਾਉਂਟ ਕਿਸੇ ਪਾਰਟਿਕੂਲਰ ਅਕਾਊਂਟ ਦੇ ਵਿੱਚ ਸ਼ੇਅਰ ਕਰੋ। ਇਹ ਤਿੰਨ ਕੰਮ ਤਾਂ ਕਰਨੇ ਆ ਤਾਂ ਕਿ ਮੈਂ ਜਦੋਂ ਛੇ ਮਹੀਨੇ ਬਾਅਦ ਤੁਹਾਡੀ ਫਾਈਲ ਅਪਲਾਈ ਕਰਾਂ ਤਾਂ ਐਮਬੈਸੀ ਨੂੰ ਇਹ ਦਿਖਾ ਸਕਾਂ ਕਿ ਆਹ ਦੇਖੋ, ਇਸ ਬੰਦੇ ਦੀ ਆਹ ਫਰਮ ਆ, ਇਹ ਫਰਮ ਦੇ ਨਾਮ ਤੇ ਆਹ ਫਲਾਣੇ ਫਲਾਣੇ ਡਾਕੂਮੈਂਟਸ ਹੈਗੇ ਆ, ਇਹ ਫਰਮ ਦਾ ਇੱਕ ਕਰੰਟ ਅਕਾਊਂਟ ਮਤਲਬ ਬਿਜ਼ਨਸ ਅਕਾਊਂਟ ਹੈਗਾ ਵਾ, ਇਹਦੇ ਵਿੱਚੋਂ ਇਹ ਜਿਹੜੀ ਇਹਨੇ ਵੱਡੀ ਅਮਾਉਂਟ ਕਿਸੇ ਨੂੰ ਸ਼ੇਅਰ ਕੀਤੀ, ਇਹ ਕਿਸੇ ਡੀਲਰ ਨੂੰ ਇਹਨੇ ਪੈਸੇ ਪਾਏ, ਉਹਦੇ ਕੋਲੋਂ ਸਮਾਨ ਖਰੀਦਿਆ। ਉਸ ਤੋਂ ਬਾਅਦ ਆ ਜਿਹੜੀ ਰੋਜ਼ ਟ੍ਰਾਂਜੈਕਸ਼ਨ ਹੋ ਰਹੀ ਆ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਰੁਪਏ ਦੀ, ਇਹ ਟ੍ਰਾਂਜੈਕਸ਼ਨ ਦੇ ਨਾਲ ਇਹ ਕਸਟਮਰ ਨੂੰ ਕੋਈ ਚੀਜ਼ਾਂ ਵੇਚ ਰਿਹਾ ਵਾ, ਟੀਵੀ, ਫਰਿੱਜ, ਇਲੈਕਟ੍ਰੋਨਿਕਸ ਦਾ ਸਮਾਨ ਜਾਂ ਹੋਰ ਜੋ ਵੀ ਸਮਾਨ ਉੱਥੇ ਹੁੰਦੇ ਆ, ਉਹ ਵੇਚਦਾ ਪਿਆ ਵਾ। ਔਰ ਇਹ ਸਭ ਕਰਨ ਤੋਂ ਬਾਅਦ ਮੰਥਲੀ ਇਹਨੂੰ ਜੋ ਪੈਸੇ ਬਚ ਰਹੇ ਆ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਰੁਪਏ, ਆਹ ਦੇਖੋ ਇਹ ਸੇਵਿੰਗ ਅਕਾਊਂਟ ਦੇ ਵਿੱਚ ਪਾ ਰਿਹਾ ਵਾ। ਸੋ ਇਹ ਤਿੰਨ ਕੰਮ ਕਰਕੇ ਤੁਸੀਂ ਆਪਣੀਆਂ ਕਲੀਨ ਟ੍ਰਾਂਜੈਕਸ਼ਨਸ ਦਿਖਾ ਸਕੋਗੇ ਐਮਬੈਸੀ ਨੂੰ ਕਿ ਆਹ ਦੇਖੋ ਮੈਂ ਕਿੰਨਾ ਵਧੀਆ ਕਾਰੋਬਾਰ ਮਹੀਨੇ ਦਾ ਕਰਦਾ ਪਿਆ ਵਾਂ ਔਰ ਮੈਨੂੰ ਪੰਜਾਹ ਸੱਠ ਹਜ਼ਾਰ ਰੁਪਇਆ ਮਹੀਨੇ ਦਾ ਬਚਦਾ ਪਿਆ ਵਾ। ਪਰ ਇੱਕ ਕੰਮ ਹੋਰ ਕਰਿਓ ਕਿ ਜਿਹੜਾ ਸੇਵਿੰਗ ਖਾਤਾ ਵਾ, ਉਹਦੇ ਵਿੱਚ ਮਹੀਨੇ ਦੀ ਆਪਣਾ ਆਪਣਾ ਕੋਈ ਵੀ ਸਮਝ ਲਓ ਕਿ ਜਿਹੜਾ ਸੇਵਿੰਗ ਖਾਤਾ ਵਾ, ਜਿੱਦਾਂ ਤੁਸੀਂ REFUSE ਹੋ ਜਾਂਦੇ ਹੋ, REFUSE ਹੋਣ ਤੋਂ ਬਾਅਦ ਜਦੋਂ ਤੁਸੀਂ ਇਹ ਸਾਰਾ ਕੰਮ ਸਟਾਰਟ ਕਰਦੇ ਹੋ ਨਾ, ਉਦੋਂ ਹੀ ਇੱਕ ਤਿੰਨ, ਚਾਰ ਜਾਂ ਪੰਜ ਲੱਖ ਰੁਪਏ ਦੀ ਸਟੇਬਲ ਅਮਾਉਂਟ ਰੱਖ ਦਿਓ, ਜਿਹੜੀ ਸਟੇਬਲ ਉਹਦੇ ਵਿੱਚ ਪਈ ਰਵੇ।
ਉਹ ਜਿਹੜੀ ਤਿੰਨ, ਚਾਰ ਜਾਂ ਪੰਜ ਲੱਖ ਰੁਪਏ ਦੀ ਅਮਾਉਂਟ ਤੁਸੀਂ ਪਹਿਲੇ ਦਿਨ ਖਾਤੇ ਦੇ ਵਿੱਚ ਪਵਾ ਦੇਣੀ ਹੈ ਨਾ, ਉਹਨੂੰ ਛੇ ਮਹੀਨੇ ਤੱਕ ਸਟੇਬਲ ਵਿੱਚ ਪਈ ਰਹਿਣ ਦਿਓ। ਉਹ ਕਿਤੋਂ ਨਾ ਕਿਤੋਂ ਭਾਵੇਂ ਪੈਸੇ ਫੜ ਲਓ, ਭਾਵੇਂ ਘਰੋਂ ਮੰਮੀ ਡੈਡੀ ਕੋਲੋਂ ਫੜ ਲਓ, ਜਾਂ ਜਿੱਥੋਂ ਮਰਜ਼ੀ ਅਰੇਂਜ ਕਰੋ ਔਰ ਖਾਤੇ ਦੇ ਵਿੱਚ ਪਏ ਰਹਿਣ ਦਿਓ, ਤਾਂ ਕਿ ਛੇ ਮਹੀਨੇ ਬਾਅਦ ਐਮਬੈਸੀ ਨੂੰ ਜਦੋਂ ਤੁਸੀਂ ਫਾਈਲ ਦਿਖਾਓ ਤਾਂ ਤੁਹਾਡੇ ਕੋਲ ਬਿਜ਼ਨਸ ਅਕਾਊਂਟ ਔਰ ਸੇਵਿੰਗ ਅਕਾਊਂਟ ਦੀਆਂ ਕਲੀਨ ਟ੍ਰਾਂਜੈਕਸ਼ਨਸ ਪਈਆਂ ਹੋਣ। ਤੁਸੀਂ ਐਮਬੈਸੀ ਨੂੰ ਇਹ ਸ਼ੋਅ ਕਰ ਸਕੋ ਕਿ ਆਹ ਦੇਖੋ, ਮੇਰੇ ਕੋਲ ਪੰਜ ਛੇ ਲੱਖ ਰੁਪਇਆ ਸਟੇਬਲ ਪਿਆ ਹੋਇਆ ਵਾ, ਕਿਉਂਕਿ ਤਿੰਨ ਚਾਰ ਲੱਖ ਰੁਪਇਆ ਤਾਂ ਤੁਸੀਂ ਪਹਿਲੇ ਦਿਨ ਤੋਂ ਪਾ ਦਿੱਤਾ ਹੋਣਾ ਵਾ, ਔਰ ਬਾਕੀ ਜਿਹੜੇ ਤੁਸੀਂ ਮਹੀਨੇ ਦੇ ਮਹੀਨੇ ਪੰਜਾਹ ਹਜ਼ਾਰ ਰੁਪਇਆ ਪਾਉਂਦੇ ਪਏ ਹੋਣੇ ਹੋ, ਉਹਦੇ ਵਿੱਚੋਂ ਤੀਹ ਪੈਂਤੀ ਹਜ਼ਾਰ ਰੁਪਏ ਤੁਸੀਂ ਖਰਚਣਾ ਵਾ, ਬਾਕੀ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਪਿਆ ਰਹਿਣਾ ਵਾ। ਸੋ ਉਹ ਛੇ ਮਹੀਨੇ ਦੇ ਵਿੱਚ ਜਿੰਨੀ ਵੀ ਅਮਾਉਂਟ ਤੁਹਾਡੀ ਇਕੱਠੀ ਹੋ ਜਾਏਗੀ, ਤੁਸੀਂ ਐਮਬੈਸੀ ਨੂੰ ਕਹਿ ਸਕੋਗੇ ਕਿ ਆਹ ਦੇਖੋ, ਇਹ ਮੈਂ ਬਚਤ ਕੀਤੀ ਹੋਈ ਆ ਔਰ ਮੇਰੇ ਪੈਸੇ ਪਏ ਹੋਏ ਆ, ਔਰ ਪ੍ਰੋਪਰਲੀ ਉਹ ਸਭ ਚੀਜ਼ਾਂ ਦਿਖਾਉਣ ਦੇ ਲਈ ਤੁਹਾਡੇ ਕੋਲ ਪ੍ਰੂਫ ਪਏ ਹੋਣਗੇ। ਪਰ ਇੱਕ ਕੰਮ ਹੋਰ ਕਰਨਾ ਵਾ ਕਿ ਇਹ ਛੇ ਮਹੀਨੇ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਦਾ ਤੁਸੀਂ ਪਹਿਲੇ ਹਫਤੇ ਦੇ ਵਿੱਚ ਵਿੱਚ ਹੀ ਸੈੱਟ ਕਰ ਲੈਣੀਆਂ ਵਾ। ਇਹਨਾਂ ਦੀ ਤੁਸੀਂ ਇੱਕ ਪਾਰਟਿਕੂਲਰ ਡੇਟ ਮਿੱਥ ਲੈਣੀ ਆ ਔਰ ਕਿਸੇ ਦੀ ਡਿਊਟੀ ਲਾ ਦੇਣੀ ਆ ਕਿ ਹਾਂ, ਇੰਨੀ ਤਰੀਕ ਨੂੰ ਇੰਨੀ ਤੁਸੀਂ ਟ੍ਰਾਂਜੈਕਸ਼ਨ ਫਲਾਣੀ ਫਲਾਣੀ ਕਰਦੇ ਰਹੋ। ਉਸ ਤੋਂ ਬਾਅਦ ਛੇ ਮਹੀਨੇ ਇਹ ਨਹੀਂ ਕਿ ਤੁਸੀਂ ਵਿਹਲੇ ਹੱਥ ਤੇ ਹੱਥ ਰੱਖ ਕੇ ਬੈਠੇ ਰਹਿਣਾ ਵਾ, ਕਿਉਂਕਿ ਕੰਮ ਤਾਂ ਜੇ ਤੁਸੀਂ ਨਹੀਂ ਕਰਦੇ ਪਏ ਹੋਏ ਤਾਂ ਛੇ ਮਹੀਨੇ ਵੇਟ ਥੋੜੀ ਕਰਨੀ ਆ। ਉਹ ਛੇ ਮਹੀਨਿਆਂ ਦੇ ਵਿੱਚ ਆਪਣੇ ਕੋਈ ਦੋ ਜਾਂ ਤਿੰਨ ਟ੍ਰਿਪ ਪਲਾਨ ਕਰੋ। ਉਹ ਟ੍ਰਿਪ ਪਲਾਨ ਤਾਂ ਕਰਨੇ ਆ ਕਿਉਂਕਿ ਦੇਖੋ, ਸਪੋਜ਼ ਕਰੋ ਤੁਸੀਂ ਪਹਿਲੀ ਵਾਰ ਦੇ ਵਿੱਚ ਦੁਬਈ ਚਲੇ ਗਏ, ਦੂ ਫਿਰ ਤੁਸੀਂ ਵਾਪਸ ਆ ਗਏ ਦੋ ਤਿੰਨ ਦਿਨਾਂ ਦੇ ਵਿੱਚ ਘੁੰਮ ਫਿਰ ਕੇ। ਫਿਰ ਦੂਜੀ ਵਾਰ ਦੇ ਵਿੱਚ ਮਹੀਨੇ ਡੇਢ ਮਹੀਨੇ ਬਾਅਦ ਫਿਰ ਕਿਸੇ ਪਾਰਟਿਕੂਲਰ ਕੰਟਰੀ ਦੇ ਵਿੱਚ ਚਲੇ ਗਏ ਜਿੱਥੇ ਤੁਹਾਨੂੰ ਸੌਖਾ ਵੀਜ਼ਾ ਮਿਲ ਜੇ, ਜਿਵੇਂ ਕਿ ਸਿੰਗਾਪੁਰ। ਹੁਣ ਸਪੋਜ਼ ਕਰੋ ਤੁਸੀਂ ਸਿੰਗਾਪੁਰ ਜਾਂਦੇ ਹੋ, ਉਹਦੇ ਨਾਲ ਹੀ ਮਲੇਸ਼ੀਆ ਔਰ ਇੰਡੋਨੇਸ਼ੀਆ ਵਰਗੀਆਂ ਕੰਟਰੀਆਂ ਹੈਗੀਆਂ ਵਾ ਜਿੱਥੇ ਤੁਸੀਂ ਬਾਏ ਬੱਸ ਵੀ ਟਰੈਵਲ ਕਰ ਸਕਦੇ ਹੋ। ਮਤਲਬ ਇੱਕ ਦੇਸ਼ ਦੇ ਖਰਚੇ ਦੇ ਵਿੱਚ ਤੁਸੀਂ ਟੋਟਲ ਤਿੰਨ ਦੇਸ਼ ਘੁੰਮ ਕੇ ਆ ਸਕਦੇ ਹੋ। ਸਮਝ ਲਓ ਕਿ ਤਿੰਨ, ਚਾਰ ਜਾਂ ਪੰਜ ਦਿਨਾਂ ਦੇ ਵਿੱਚ ਤੁਸੀਂ ਇਹ ਵੀ ਤਿੰਨ ਦੇਸ਼ ਘੁੰਮ ਕੇ ਆ ਗਏ। ਫਿਰ ਮਹੀਨੇ ਡੇਢ ਮਹੀਨੇ ਦਾ ਗੈਪ ਪਾਇਆ, ਅਗਰ ਤੁਹਾਡੇ ਕੋਲ ਬਜਟ ਹੋਇਆ ਤਾਂ ਫਿਰ ਤੀਸਰੀ ਕਿਸੇ ਕੰਟਰੀ ਦੇ ਵਿੱਚ ਚਲੀ ਜਾ ਚਲੇ ਜਾਇਓ, ਜਿਵੇਂ ਕਿ ਹੁਣ ਸਮਝ ਲਓ ਕਿ ਜਾਰਜੀਆ ਵਾ। ਹੁਣ ਤੁਸੀਂ ਜਾਰਜੀਆ ਜਾਓਗੇ, ਲਾਗੇ ਹੀ ਅਜ਼ਰਬਾਈਜਾਨ ਔਰ ਅਰਮੀਨੀਆ ਵਰਗੀ ਕੰਟਰੀ ਵੀ ਹੈਗੀ ਆ। ਸੋ ਉੱਥੇ ਵੀ ਤੁਸੀਂ ਇੱਕ ਦੇਸ਼ ਦੇ ਖਰਚੇ ਦੇ ਵਿੱਚ ਇਹ ਤਿੰਨ ਦੇਸ਼ ਘੁੰਮ ਕੇ ਆ ਸਕਦੇ ਹੋ। ਥੋੜਾ ਜਿਹਾ ਖਰਚਾ ਇੱਥੇ ਵੱਧ ਲੱਗ ਸਕਦਾ ਵਾ, ਪਰ ਇਹ ਤੁਸੀਂ ਆਪਣੀ ਜੇਬ ਦੇ ਅਕੋਰਡਿੰਗਲੀ ਦੇਖ ਲਿਓ। ਅਗਰ ਇੱਥੇ ਬਜਟ ਨਾ ਹੋਊਗਾ ਤਾਂ ਤੁਸੀਂ ਵੀਅਤਨਾਮ, ਟਰਕੀ, ਇਜਿਪਟ ਐਸੀਆਂ ਕੰਟਰੀਜ਼ ਦੇ ਵਿੱਚ ਵੀ ਜਾ ਸਕਦੇ ਹੋ ਜਿੱਥੇ ਈਜ਼ੀਲੀ ਵੀਜ਼ਾ ਮਿਲ ਸਕਦੇ ਨੇ। ਇਹਨਾਂ ਵਾਸਤੇ ਮੈਂ ਇੱਕ ਅਲੱਗ ਵੀਡੀਓ ਵੀ ਬਣਾ ਦਾਂਗਾ ਜਿਹਦੇ ਵਿੱਚ ਪ੍ਰੋਪਰਲੀ ਗਾਈਡ ਕਰਾਂਗਾ ਕਿ ਤੁਸੀਂ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਟਰੈਵਲ ਹਿਸਟਰੀ ਬਣਾਉਣ ਲਈ ਜਾ ਸਕਦੇ ਹੋ, ਜਿਹੜੇ ਦੇਸ਼ ਕੀ ਸਸਤੇ ਹੋਣਗੇ ਔਰ ਈਜ਼ੀਲੀ ਤੁਸੀਂ ਟਰੈਵਲ ਵੀ ਕਰ ਪਾਓਗੇ, ਔਰ ਟਰੈਵਲ ਕਿਵੇਂ ਕਰਨਾ ਵਾ ਉਹ ਵੀ ਤੁਹਾਨੂੰ ਅਸੀਂ ਆਪਣੀ ਵੀਡੀਓਜ਼ ਦੇ ਰਾਹੀਂ ਗਾਈਡ ਕਰਦੇ ਰਵਾਂਗੇ। ਸੋ ਜਦੋਂ ਤੁਸੀਂ ਇਹ ਤਿੰਨ ਵਾਰ ਟਰੈਵਲ ਕੀਤੇ ਹੋਏ ਦੇਸ਼, ਤਾਂ ਤੁਸੀਂ ਜਦੋਂ ਛੇ ਆਪਣਾ ਛੇ ਮਹੀਨੇ ਬਾਅਦ ਫਾਈਲ ਅਪਲਾਈ ਕਰੋਗੇ ਨਾ, ਤਾਂ ਐਮਬੈਸੀ ਨੂੰ ਆਪਣੀ ਟਰੈਵਲ ਹਿਸਟਰੀ ਵੀ ਦਿਖਾ ਪਾਓਗੇ ਔਰ ਆਪਣੀ ਸਟੇਬਲ ਅਮਾਉਂਟ ਵੀ ਦਿਖਾ ਪਾਓਗੇ, ਆਪਣਾ ਪ੍ਰੋਪਰ ਬਿਜ਼ਨਸ ਦਿਖਾ ਪਾਓਗੇ, ਉਹਦੀਆਂ ਟ੍ਰਾਂਜੈਕਸ਼ਨ ਦਿਖਾ ਪਾਓਗੇ। ਹੁਣ ਖੁਦ ਸੋਚੋ ਕਿ ਤੁਸੀਂ ਸਿੰਪਲੀ REFUSE ਹੋਣ ਤੋਂ ਬਾਅਦ ਸੇਮ ਡਾਕੂਮੈਂਟਸ ਦੇ ਉੱਪਰ ਅਗਰ ਫਾਈਲ ਅਪਲਾਈ ਕਰਦੇ ਉਹ ਫਾਈਲ ਜ਼ਿਆਦਾ ਵਧੀਆ ਸੀ ਜਾਂ ਜਿਹੜੀ ਆ ਛੇ ਮਹੀਨੇ ਦੇ ਵਿੱਚ ਮੈਂ ਤੁਹਾਨੂੰ ਸਟਰਗਲ ਦੱਸੀ, ਅਗਰ ਇਸ ਤਰੀਕੇ ਨਾਲ ਫਾਈਲ ਰੈਡੀ ਕਰ ਲਓ ਛੇ ਮਹੀਨੇ ਤੱਕ, ਤਾਂ ਇਹ ਫਾਈਲ ਜ਼ਿਆਦਾ ਵਧੀਆ ਵਾ? ਦੋਨਾਂ ਵਿੱਚ ਡਿਫਰੈਂਸ ਦੇਖ ਲਿਓ, ਜ਼ਮੀਨ ਅਸਮਾਨ ਦਾ ਫਰਕ ਹੋਊਗਾ। ਔਰ ਤੁਹਾਡੇ ਕੋਲ ਪ੍ਰੋਪਰ ਪ੍ਰੂਫ ਵੀ ਹੋਣਗੇ ਐਮਬੈਸੀ ਨੂੰ ਦਿਖਾਉਣ ਲਈ ਕਿ ਮੈਂ ਛੇ ਮਹੀਨੇ ਪਹਿਲਾਂ ਆਹ ਕੁਝ ਕਰਦਾ ਸੀ, ਪਰ ਉਹਦੇ ਤੋਂ ਮੈਨੂੰ ਥੋੜੀ ਅਮਾਉਂਟ ਬਚਦੀ ਸੀ, ਪਰ ਮੈਂ ਇਹ ਛੇ ਮਹੀਨਿਆਂ ਦੇ ਵਿੱਚ ਆਪਣਾ ਇੱਕ ਬਿਜ਼ਨਸ ਜਾਂ ਜੋਬ ਸੈਟਅਪ ਕਰ ਲਿਆ, ਜਿਹਦੇ ਨਾਲ ਕਿ ਮੈਂ ਇੰਨੀ ਕਮਾਈ ਕਰਨ ਲੱਗ ਪਿਆ ਵਾਂ। ਸੋ ਕਿਤੇ ਨਾ ਕਿਤੇ ਐਮਬੈਸੀ ਜ਼ਰੂਰ ਇਹ ਚੀਜ਼ ਦੇਖੇਗੀ ਕਿ ਹਾਂ, ਇਹ ਬੰਦਾ ਸੋਲਿਡ ਆ ਔਰ ਇਹਦੀ ਫਾਈਲ ਵਿੱਚ ਅੱਗੇ ਨਾਲੋਂ ਕਾਫੀ ਕੁਝ ਚੇਂਜਸ ਹੋ ਚੁੱਕੀਆਂ ਨੇ। ਸੋ ਕਿਤੇ ਨਾ ਕਿਤੇ ਇਹ ਬੰਦਾ ਪਹਿਲਾਂ ਵੀ ਹੋਰ ਦੇਸ਼ਾਂ ਦੇ ਵਿੱਚ ਘੁੰਮ ਫਿਰ ਕੇ ਆਇਆ ਵਾ ਔਰ ਸਾਡੇ ਦੇਸ਼ ਦੇ ਵਿੱਚ ਵੀ ਕਿਤੇ ਨਾ ਕਿਤੇ ਘੁੰਮਣ ਦੇ ਲਈ ਹੀ ਆ ਰਿਹਾ ਵਾ, ਤਾਂ ਬਹੁਤ ਜ਼ਿਆਦਾ ਚਾਂਸਸ ਹੋਣਗੇ ਤੁਹਾਨੂੰ ਵੀਜ਼ਾ ਮਿਲਣ ਦੇ। ਸੋ REFUSE ਹੋਣ ਤੋਂ ਬਾਅਦ ਇਹੀ ਚੀਜ਼ ਕਰਨੀ ਚਾਹੀਦੀ ਆ।